ਹੈਲੋ ਵਿਊਅਰਸ, ਆਪ ਸਭ ਦਾ ਸਾਡੇ ਚੈਨਲ ਦੇ ਉੱਤੇ ਬੇਹੱਦ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਦੇ ਰਹੇ ਹਾਂ ਨਵੀਂ ਰੈਸਪੀ, ਜਿਹੜੀ ਹੈ ਤਿਲ ਨੂੰ ਕੁੱਟ ਕੇ ਤੇ ਗੁੜ ਦੀ ਬਣਾਈ ਹੋਈ ਪੱਟੀ, ਕਿਉਂਕਿ ਮੌਸਮ ਤਾਂ ਕਾਫੀ ਚੇਂਜ ਹੋ ਗਿਆ। ਚਲੋ ਆਹੀ ਮਹੀਨਾ ਹੈ, ਇਸ ਤੋਂ ਬਾਅਦ ਇੱਕ ਅਗਲਾ ਮਹੀਨਾ ਥੋੜਾ ਬਹੁਤ ਆਊਗਾ ਤੇ ਹਲੇ ਆਪਣੇ ਕੋਲ ਇਹ ਚੀਜ਼ਾਂ ਖਾਣ ਦਾ। ਇਹਦੇ ਆਪਾਂ ਇੱਕ ਸੌ ਤੀਹ ਗ੍ਰਾਮ ਤਿਲ ਲਏ ਨੇ, ਜਿਹਨੂੰ ਆਪਾਂ ਡਰਾਈ ਰੋਸਟ ਕਰ ਰਹੇ ਹਾਂ, ਤੇ ਇਹ ਹੈਗਾ ਇੱਕ ਸੌ ਤੀਹ ਗ੍ਰਾਮ ਹੀ ਗੁੜ ਹੈ, ਜਿਹਨੂੰ ਆਪਾਂ ਇਹ 'ਚ ਮੈਲਟ ਕਰਕੇ ਇਹਦੇ ਵਿੱਚ ਆਪਾਂ ਬਣਾਵਾਂਗੇ ਪੱਟੀ, ਤਿਲ ਦੀ ਚਿੱਕੀ। ਇਹਨੂੰ ਤਿਲ ਨੂੰ ਰੋਸਟ ਕਰਕੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਕੇ ਬਿਲਕੁਲ ਬਰੀਕ ਕਰ ਲੈਣਾ ਤੇ ਫਿਰ ਇਹਦੀ ਆਪਾਂ ਚਿੱਕੀ ਬਣਾਵਾਂਗੇ।
ਹਾਂਜੀ ਫਰੈਂਡਸ, ਇਹ ਜਿਹੜੇ ਤਿਲ ਆਪਾਂ ਰੋਸਟ ਕੀਤੇ ਸੀਗੇ, ਉਹਨਾਂ ਦਾ ਮਿਕਸਰ ਦੇ ਵਿੱਚ ਪਾ ਕੇ ਇਹ ਅਸੀਂ ਪਾਊਡਰ ਬਣਾ ਲਿਆ ਚੰਗੀ ਤਰ੍ਹਾਂ, ਤੇ ਹੁਣ ਅਸੀਂ ਇਹਦੇ ਵਿੱਚ ਗੁੜ ਜਿਹੜਾ ਉਹ ਮੈਲਟ ਕਰ ਰਹੇ ਹਾਂ।
ਦੋ ਚਮਚ ਪਾਣੀ ਦੇ ਪਾਏ ਅਸੀਂ, ਤੇ ਇਹਦੇ ਵਿੱਚ ਹੋਰ ਆਪਾਂ ਕੁਝ ਨਹੀਂ ਪਾਇਆ, ਇੱਕ ਚਮਚ ਘੀ ਦਾ ਪਾਇਆ ਦੇਸੀ, ਬਸ ਹੋਰ ਕੁਝ ਨਹੀਂ ਹੈਗਾ ਇਹਦੇ 'ਚ। ਇਹਨੂੰ ਆਪਾਂ ਥੋੜਾ ਅੱਛੀ ਤਰ੍ਹਾਂ ਪਕਾਉਣਾ ਜਦ ਤੱਕ ਇਹ ਥੋੜਾ ਚੰਗੀ ਤਰ੍ਹਾਂ ਤਿਆਰ ਨਾ ਹੋ ਜਾਏ, ਗੱਚਕ ਬਣਨ ਦੇ ਲਾਇਕ ਨਾ ਹੋ ਜਾਏ। ਇਹਨੂੰ ਅੱਛੀ ਤਰ੍ਹਾਂ ਪਕਾ ਰਹੇ ਆਪਾਂ ਹਲੇ। ਆਹ ਪਾਣੀ ਲੈ ਲਿਆ, ਪਾਣੀ ਦੇ ਵਿੱਚ ਆਪਾਂ ਇਹਨੂੰ ਚੈੱਕ ਕਰਾਂਗੇ ਪਾ ਕੇ ਵੀ ਗੁੜ ਆਪਣਾ ਤਿਆਰ ਹੋ ਗਿਆ ਕਿ ਨਹੀਂ। ਗੁੜ ਬਹੁਤ ਪੁਰਾਣਾ ਗੁੜ ਹੈ, ਇਸ ਕਰਕੇ ਇਹਦਾ ਕਲਰ ਥੋੜਾ ਕਾਲਾ। ਸਿਰਫ ਇਹਦੇ 'ਚ ਇੱਕ ਪਿੰਚ ਜਦੋਂ ਤਿਆਰ ਤਿਆਰ ਹੋ ਜਾਏਗਾ, ਮਿੱਠੇ ਸੋਡੇ ਦੀ ਪਾਵਾਂਗੇ, ਬਸ ਹੋਰ ਕੁਝ ਨਹੀਂ ਪਾਉਣਾ ਇਹਦੇ 'ਚ ਆਪਾਂ ਨੇ। ਬਿਲਕੁਲ ਪਤਲੀ ਪਤਲੀ ਬਣਾ ਦੇਣੀ ਆਪਾਂ ਨੇ। ਬਸ ਇਹਨਾਂ ਨੂੰ ਆਪਾਂ ਕੱਟ ਕਰ ਦੇਣਾ।